ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਅੱਜ ਆਪਾਂ ਤੁਹਾਨੂੰ ਇੱਕ ਫਾਰਮ ਵਿਖਾਉਣੇ ਆ, ਫਾਰਮ ਦਾ ਸੈਟਅਪ ਵਿਖਾਉਣੇ ਆ। ਪਿੰਡ ਝੰਡੇ ਵਾਲੇ ਖੜੇ ਆ ਆਪਾਂ ਤੇ ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਕੋਈ ਨਿੱਕਾ ਫਾਰਮ ਵਿਖਾਇਆ ਜਾਵੇ। ਇਹ ਨਿੱਕਾ ਵੀ ਆ ਤੇ ਵੱਡਾ ਵੀ ਆ। ਜਿਵੇਂ ਥੋੜੇ ਤੋਂ ਕੰਮ ਸਟਾਰਟ ਕੀਤਾ ਸੀ, ਹੁਣ ਬਾਈ ਨੇ ਕੰਮ ਵਾਹਵਾ ਵਧਾ ਲਿਆ, ਉਧਰਲੇ ਪਾਸੇ ਵੱਡਾ ਸ਼ੈੱਡ ਪਾ ਲਿਆ। ਸ਼ੁਰੂਆਤ ਜਿੱਥੋਂ ਕੀਤੀ ਸੀ ਉੱਥੋਂ ਆਪਾਂ ਤੁਹਾਨੂੰ ਅੱਜ ਵਿਖਾਉਣੇ ਆ ਫਾਰਮ। ਆਜੋ ਆਪਾਂ ਵੇਖਦੇ ਆ। ਸਭ ਤੋਂ ਪਹਿਲਾਂ ਆਪਾਂ ਸ਼ੁਰੂਆਤ ਕਰਦੇ ਆ ਇਸ ਵੱਛੀ ਤੋਂ ਕਰਦੇ ਆ। ਇਹ ਹੈਗੀ ਆ ਬਰੂਡ ਦੀ, ਜਿਹੜਾ ਸਰਕਾਰੀ ਸੀਮਨ ਆਇਆ ਸੀਗਾ ਗੌਰਮੈਂਟ ਹਸਪੀਟਲਾਂ ਦੇ ਵਿੱਚ, ਇਹ ਸੀਮਨ ਆਇਆ ਸੀਗਾ ਬਰੂਡ ਦਾ, ਠੀਕ ਆ। ਉਸ ਸੀਮਨ ਦੀ ਇਹ ਵੱਛੀ ਆ ਹੈਗੀ ਆ। ਇਹ 10 ਤੋਂ 15 ਦਿਨ ਦੀ ਵੱਛੀ ਹੈਗੀ ਆ, ਬਹੁਤ ਸੋਹਣੀ। ਫਿਰ ਆ ਸੈਟਅਪ ਦੀ ਗੱਲ ਕਰ ਲਈਏ ਬਾਈ ਹਰਾਂ ਦੀ, ਇੱਧਰਲੇ ਪਾਸੇ ਖੁਰਨੀ ਬਣਾਈ ਹੋਈ ਆ, ਠੀਕ ਆ। ਇਹ ਹੈਗਾ ਵੱਡੀਆਂ ਗਾਈਆਂ ਦਾ ਪੋਰਸ਼ਨ ਜਿਹੜਾ ਇਹ ਬਣਾਇਆ, ਇਹ ਅੱਡੋ ਅੱਡੀ ਬਣਾਇਆ ਹੋਇਆ, ਵੱਧ ਦੁੱਧ ਵਾਲੀਆਂ, ਥੋੜੇ ਵਾਲੀਆਂ, ਠੀਕ ਆ, ਡਰਾਈ ਉਸ ਹਿਸਾਬ ਦੇ ਨਾਲ ਬਣਾਇਆ। ਤੇ ਇਹਨਾਂ ਦੇ ਆਮ ਕਿਊਬੀਕਲ ਐਂ ਦੇ ਲੋਟ ਲੱਗੇ ਹੁੰਦੇ ਆ, ਠੀਕ ਆ, ਇਹਨਾਂ ਦੇ ਪਿੱਛੇ ਸੇਧ ਨੂੰ, ਤੇ ਬਾਈ ਨੇ ਲੰਮੇ ਲੋਟ ਰੱਖੇ ਵੇ ਆ। ਇਸ ਤਰੀਕੇ ਨਾਲ ਥੋੜਾ ਜਿਹਾ ਜਾਣੀ ਜ਼ਿਆਦੇ ਐਨੀਮਲ ਇਹਦੇ ਵਿੱਚ ਰਹਿ ਸਕਦੇ ਆ। ਤੇ ਜ਼ਿਆਦੇ ਵਰਲਡ ਵਾਈਡ ਦਾ ਸੀਮਨ ਜ਼ਿਆਦੇ ਯੂਜ਼ ਕੀਤਾ ਬਾਈ ਹਰਿਆਂ ਨੇ, ਵਰਲਡ ਵਾਈਡ ਤੇ ABS ਦੇ ਨਾਲ ਜੁੜੇ ਹੋਏ ਆ, ਠੀਕ ਆ। ਇਹ ਵੱਡੀਆਂ ਗਾਈਆਂ, ਇਹਨਾਂ ਕੋਲੇ 30 ਲੀਟਰ ਤੋਂ ਲੈ ਕੇ ਜਾਣੀ 49-50 ਲੀਟਰ ਤੱਕ ਦੀਆਂ ਗਾਈਆਂ ਹੈਗੀਆਂ ਵਾ। ਵਿੱਚ ਪਿਛਲੇ ਸਾਲ ਗਾਈਆਂ ਹੋਰ ਵੀ ਚੰਗੀਆਂ ਸੀ, ਉਹ ਵਿੱਚੋਂ ਗਾਈਆਂ ਦਾ ਨੁਕਸਾਨ ਵੀ ਹੋ ਗਿਆ। ਹੁਣ ਆਪਾਂ ਗੱਲ ਕਰਦੇ ਹਾਂ ਵੱਛੀਆਂ ਦੀ, ਕਿਹੜੇ ਸੀਮਨ ਦੀਆਂ, ਕਿੰਨੀ ਉਮਰ ਆ ਤੇ ਕੀ ਤੋਂ ਗਾਂਹ AI ਕੀਤੀ ਆ। ਉਦੋਂ ਪਹਿਲਾਂ ਆਪਾਂ ਤੁਹਾਨੂੰ ਦੱਸ ਦਈਏ ਵੀ ਆਪਾਂ ਇਹਦੇ ਵੀਡੀਓ ਦੇ ਵਿੱਚ ਮੱਝਾਂ ਦਾ ਵੀ ਸੈਟਅਪ ਵਿਖਾਵਾਂਗੇ, ਠੀਕ ਆ, ਉਧਰਲੇ ਪਾਸੇ ਬਣਿਆ ਹੋਇਆ। ਤੇ ਬਾਕੀ ਸਾਨੂੰ ਵੀਡੀਓ ਬਾਹਲੀ ਬਣਾਉਣੀ ਤਾਂ ਨਹੀਂ ਆਉਂਦੀ, ਨਾ ਸਾਨੂੰ ਬੋਲਣਾ ਆਉਂਦਾ, ਜੇ ਕੋਈ ਗਲਤੀ ਫਲਤੀ ਹੋਵੇ ਤਾਂ ਮਾਫ ਕਰ ਦਿਓ। ਹੁਣ ਆਪਾਂ ਦੱਸ ਦਿੰਦੇ ਡਿਟੇਲ। ਜਿਹੜੀ ਇਹ ਵੱਛੀ ਹੈਗੀ, ਇਹ ਹੈਗੀ ਆ 32 ਦੀ, 40432, ਜਿਹੜਾ ਆਪਣਾ ਸੈਗ ਦਾ ਸੀਮਨ ਹੈ, ਜਰਮਨ ਇੰਪੋਰਟ ਹੋਇਆ ਸੀਮਨ। ਇਹ ਦੁੱਧ ਰਿਕਾਰਡ 'ਚ ਵੀ ਬਹੁਤ ਜ਼ਿਆਦਾ ਚੰਗਾ ਤੇ ਊਂ ਵੀ ਠੀਕ, ਸਮੈਟਿਕ ਸੈੱਲ ਵੱਲੋਂ ਵੀ ਚੰਗਾ ਏ। ਤੇ 40432 ਦੀ ਇਹ ਹੈਗੀ ਆ। ਇਹ ਕੱਟੀ ਆ, ਇਹਦਾ ਪਤਾ ਨਹੀਂਗਾ ਵੀ ਇਹ ਕਿਹੜੇ ਸੀਮਨ ਦੀ ਆ। ਗਾਂ ਆ ਗਈ, ਇਹ ਵੀ 32 ਦੀ ਆ, 40432 ਦੀ। ਤੇ ਆਹ ਦੋਵੇਂ ਆ ਗਈਆਂ ਅਮਰਪਾਲ ਦੀਆਂ, ਜਿਹੜਾ ਬੈਫ ਦਾ ਸੀਮਨ ਸੀਗਾ ਅਮਰਪਾਲ ਆ, ਵੇਰਕਾ ਦੇ ਥਰੂ ਆਉਂਦਾ ਸੀਗਾ, ਇਹ ਉਹਦੀਆਂ ਵਾ, ਇਹ ਵੀ ਚੰਗੀਆਂ। ਤੇ ਆਹ ਨਾਲ ਆ ਗਈ ਆ, ਇਹ ਹੈਗੀ ਆ ਵਰਲਡ ਵਾਈਡ ਦੇ ਜਿੰਗਰ ਬੁੱਲ ਦੀ। ਇਧਰੋਂ ਸਾਹਮਣੇ ਵਿਖਾ ਦੇ, ਜਿੰਗਰ ਜਾਣੀ ਸੋਹਣਾ ਬੁੱਲ ਆ ਪੂਰਾ ਵਰਲਡ ਵਾਈਡ ਦਾ। ਬਾਕੀ ਇੱਧਰ ਗਾਈਆਂ ਵੀ ਵਰਲਡ ਵਾਈਡ ਦੀਆਂ ਹੈਗੀਆਂ ਤੇ ਬਾਕੀ ਆਹ ਸਾਰੀਆਂ ਹੈਗੀਆਂ, ਸਾਰਾ ਪੋਰਸ਼ਨ ਹੈਗਾ ਵਾ 40432 ਦਾ। ਤੇ ਇਹਨਾਂ ਦੀ ਉਮਰ ਲਗਭਗ ਸਾਲ ਦੇ ਆਸ-ਪਾਸ ਆ, ਕੋਈ ਉੱਤੇ ਆ, ਕੋਈ ਮਹੀਨਾ ਖੰਡ, ਕੋਈ ਥੱਲੇ ਆ। ਤੇ ਇਹਨਾਂ ਦੀ ਸੱਤਾਂ ਦੀ AI ਕੀਤੀ ਆ, ਤੇ ਸੱਤਾਂ ਜਾਣੀ ਸੱਤ ਹੈਮਰ, ਜਿਹੜਾ ABS ਦਾ ਹੈਮਰ ਆ ਸੈਕਸਡ ਸੀਮਨ, ਉਹਦੇ ਤੋਂ ਸੱਤ ਵਹਿੜਾਂ ਗੱਭਣਾਂ ਹੋ ਗਈਆਂ ਵਾ। ਤੇ ਬਾਕੀ AI ਦੂਜੀਆਂ ਦੀ ਵੀ ਹੋ ਜਾਊਗੀ। ਤੇ ਆਜੋ ਅੱਗੇ ਆਪਾਂ ਗੱਲ ਕਰਦੇ ਆਂ। ਇਹ ਆਪਣਾ ਹੈਗਾ ਬਣਾਇਆ ਵਾ, ਬਾਈ ਹਰਾਂ ਨੇ ਇੱਕ ਚੀਜ਼ ਦੱਸੀ ਆ ਇਹਦੇ ਵਿੱਚ, ਉਹ ਕਹਿੰਦੇ ਵੀ ਜਿਹੜੀ ਇਹ ਫਰਸ਼ ਆ, ਇਹ ਜਿਹੜੇ ਜਿੱਥੇ ਇਹਨਾਂ ਨੇ ਪੱਠੇ ਖਾਣੇ ਆ, ਨੀਵੀਂ ਹੋਣੀ ਚਾਹੀਦੀ ਆ। ਤੇ ਜੇ ਜਾਣੀ ਪੱਕਾ ਰੱਖਣਾ, ਪਹਿਲਾਂ ਜੇ ਕੱਚਾ ਰੱਖਦੇ ਆ ਤਾਂ ਉਹਦੇ 'ਚ ਬਹੁਤ ਜ਼ਿਆਦਾ ਮਤਲਬ ਕਿ ਉਹ ਗਰਕ ਜਿਹਾ ਵੱਜ ਜਾਂਦਾ ਜਦੋਂ ਮੀਂਹ ਮੂੰਹ ਪੈ ਜਾਂਦਾ।
ਕਿਉਂਕਿ ਜਿਹੜੀ ਆਪਣੀ ਪੱਕੀ ਫਰਸ਼ ਹੁੰਦੀ ਉਹ ਤਾਂ ਕਵਰ ਹੁੰਦੀ ਆ ਖੁਰਨੀ ਦੇ ਨਾਲ, ਤੇ ਬਾਈ ਹਰੀਆਂ ਦੇ ਵੀ ਉਸ ਚੀਜ਼ ਨੂੰ ਉੱਚਾ ਰੱਖਣਾ ਵਾ, ਜਿਹੜੀ ਜਿੱਥੇ ਇਹਨਾਂ ਨੇ ਪੱਠੇ ਖਾਣੇ ਉਸ ਫਰਸ਼ ਦੇ ਨਾਲੋਂ ਉਹ ਜਿਹੜੀ ਪਿੱਛੇ ਬਹਿਣ ਵਾਲੀ ਫਰਸ਼ ਨੂੰ ਥੋੜ੍ਹਾ ਜਿਹਾ ਉੱਚਾ ਰੱਖਣਾ ਤੇ ਢਾਲ ਦੋਵਾਂ ਦੀ ਸੈਂਟਰ ਦੇ ਵਿੱਚ ਕਰ ਦੇਣੀ ਆ, ਠੀਕ ਆ। ਇਹ ਵਿੱਚ ਪਾਣੀ ਵਾਲੀ ਖੇਲ ਆ ਗਈ। ਤੇ ਪਾਣੀ ਵਾਲੀ ਖੇਲ ਦੀ ਗੱਲ ਕਰੀਏ ਤਾਂ ਇਹ ਵੀ ਜਾਣੀ ਵਿੱਚ ਪੱਥਰ ਲੱਗਿਆ ਹੋਣਾ ਚਾਹੀਦਾ ਤਾਂ ਕਿ ਵੀ ਵਿੱਚ ਕੁਛ ਵੀ ਜਲਬ ਵਗੈਰਾ ਜੰਮੇ ਜਾਂ ਕੁਛ ਵੀ ਇਹਨੂੰ ਤੇ ਨਾਲੇ ਸਾਫ਼ ਹੋ ਜਾ ਸਕੇ ਤੇ ਆਪਾਂ ਨੂੰ ਸਾਰਾ ਦਿਖਦਾ ਰਹੇ, ਠੀਕ ਆ। ਇਹ ਪੋਰਸ਼ਨ ਉਵੇਂ ਬਣਾਇਆ ਹੋਇਆ ਵੀ ਉਧਰਲੀਆਂ ਜਿਹੜੀਆਂ ਵੱਛੀਆਂ ਏ, ਜਦੋਂ ਉਹ ਇੱਧਰ ਕਰ ਦਿੰਦੇ ਆ, ਜਦੋਂ ਇੱਧਰ ਸਫਾਈ ਹੁੰਦੀ ਆ ਉਹ ਇੱਧਰ ਖਾ ਲੈਂਦੀਆਂ, ਮੁੜ ਕੇ ਫਿਰ ਉਧਰਲੇ ਪਾਸੇ ਕਰ ਦਿੰਦੇ ਆ ਜਦੋਂ ਇੱਧਰ ਸਫਾਈ ਕਰਨੀ ਹੁੰਦੀ ਆ। ਆ ਜਾਓ ਹੁਣ ਨਿੱਕੇ ਪੋਰਸ਼ਨ ਦੀ ਗੱਲ ਕਰੀਏ। ਇਹ ਜਿਹੜੀਆਂ ਵੱਛੀਆਂ ਨਿੱਕੀਆਂ ਖੜੀਆਂ ਸਾਰੀਆਂ, ਇਹ ਹੈਗੀਆਂ ਅਰਮਾਡਾ ਦੇ ਸੀਮਨ ਦੀਆਂ, ਠੀਕ ਹੈ। ਇਹ ਸੈਕਸਡ ਸੀਮਨ ਦੀਆਂ ਅਰਮਾਡਾ ਦੀਆਂ, ਉਹ ਦੋ ਵਿੱਚ ਬੁੱਲ ਦੀਆਂ ਵਾ। ਤੇ ਜਿਹੜੀਆਂ ਹੈਗੀਆਂ ਬਾਈ ਇਹ ਗਾਈਆਂ ਦੁੱਧ ਵਾਲੀਆਂ, ਇਹਦੇ ਵਿੱਚ ਜਿਹੜਾ ਇਹ ਜ਼ਿਆਦੇ 40 120 ਸੀਮਨ ਦੀਆਂ, ਜਿਹੜਾ ਪਹਿਲਾਂ ਸੀਮਨ ਆਇਆ ਸੀ ਤੁਹਾਨੂੰ ਮੈਂ ਅੱਗੇ ਵੀ ਦੱਸਦਾ ਹੁੰਦਾ, ਜ਼ਿਆਦੇ ਫਾਰਮ ਇਹਨਾਂ ਨੇ ਕਾਮਯਾਬ ਕੀਤੇ, ਨਾਲੇ ਤਾਂ ਸੀਮਨ ਹਿਸਾਬ ਦਾ ਸੀ, ਨਾਲੇ ਦੁੱਧ ਬਹੁਤ ਜ਼ਿਆਦੇ ਦੇ ਰਹੀਆਂ, 40 ਤੋਂ ਉੱਪਰ ਉੱਪਰ ਆ ਸਾਰੀਆਂ, 45 46 ਇੱਥੇ ਚੱਲਦੀਆਂ ਵਾ। ਤੇ ਇਹਨਾਂ ਦੇ ਵਿੱਚ ਵੱਡੀਆਂ ਗਾਈਆਂ ਦੇ ਵਿੱਚ ਬਾਈ ਹਰਾਂ ਕੋਲੇ ਹੈਗੀਆਂ ਵਰਲਡ ਵਾਈਡ ਦੀਆਂ ਤੇ ਨਾਲ ਇਹ 40 120 ਦੀਆਂ, ਵਰਲਡ ਵਾਈਡ ਦੇ ਕਾਫੀ ਬੁੱਲਾਂ ਦੀਆਂ ਹੈਗੀਆਂ ਬਾਈ ਹਰਾਂ ਕੋਲੇ ਅੱਡੋ ਅੱਡੀ ਦੀਆਂ ਗਾਈਆਂ। ਆਹ ਬਾਈ ਕੋਲੇ ਇੱਕ ਜਰਸੀ ਹੈਗੀ ਆ, ਇਹ 40 1 38 ਦੇ ਸੀਮਨ ਦੀ ਆ, ਠੀਕ ਆ। ਕਿੰਨੇ ਵੱਧ ਤੋਂ ਵੱਧ ਕਿੰਨੇ ਦੁੱਧ ਤੇ ਰਹੀ ਹੈ ਬਾਈ ਇਹ?
ਇਹ 30 ਕਿਲੋ ਦੇ ਦਿੰਦੀ।
ਯਾਨੀ ਇਹ 30 ਲੀਟਰ ਤੇ ਇਹ ਰਹੀ ਆ ਬਾਈ। ਤੇ ਆ ਜਾਓ ਹੁਣ ਤੁਹਾਨੂੰ ਮੱਝਾਂ ਦਾ ਵਿਖਾ ਕੇ ਸੈਟਅਪ ਉਧਰ ਵਿਖਾ ਦੇ। ਬਾਈ ਹਰਾਂ ਨੇ ਵੱਡਾ ਫਾਰਮ ਹੁਣ ਨਵਾਂ ਸੈਟਅਪ ਲਾਤਾ ਵਾ, ਠੀਕ ਆ। ਉਧਰ ਬਾਅਦ ਚੋਂ ਇਹ ਸ਼ਿਫਟ ਹੋ ਜਾਣਗੀਆਂ, ਠੀਕ ਆ। ਆ ਜਾਓ ਗੱਲ ਕਰੀਏ। ਸਭ ਤੋਂ ਪਹਿਲਾਂ ਇਹ ਹੈਗਾ ਮੱਝਾਂ ਦਾ ਪੋਰਸ਼ਨ, ਠੀਕ ਆ, ਸਾਰਾ। ਤੇ ਜਿਹੜੀ ਆਹ ਤੁਸੀਂ ਫਰਸ਼ ਤੇ ਹੁਣ ਇਸ ਟਾਈਮ ਆਪਾਂ ਖੜੇ ਆ, ਇਹਦੇ ਥੱਲੇ ਹੈਗਾ ਗੋਬਰ ਗੈਸ ਬਣਿਆ ਹੋਇਆ ਆ ਵੀ ਇਹਦੇ ਤੋਂ ਪਤਾ ਲੱਗਦਾ ਗੋਬਰ ਗੈਸ ਦਾ, ਠੀਕ ਆ। ਇੱਥੇ ਗੋਬਰ ਗੈਸ ਬਣਿਆ ਆ, ਇੱਕ ਇਹ ਚੀਜ਼ ਤੋਂ ਪਤਾ ਲੱਗੂਗਾ। ਇਹਦੇ ਥੱਲੇ ਲੈਂਟਰ ਪਾਇਆ ਹੋਇਆ ਤੇ ਇਹ ਗੋਬਰ ਗੈਸ ਆ। ਤੇ ਹੁਣ ਗੱਲ ਕਰ ਦਈਏ ਆਪਾਂ ਮੱਝਾਂ ਦੇ ਸੈਟਅਪ ਦੀ। ਇਹ ਹੋਊ ਬਈ 5 ਫੁੱਟ ਆਹ?
ਹਾਂ, 5 ਫੁੱਟ।
ਇਹ 5-5 ਫੁੱਟ ਦੇ ਇਹ ਪੋਰਸ਼ਨ ਬਣਾਏ ਹੋਏ ਆ ਤੇ ਹਰੇਕ ਦੇ ਵਿੱਚ ਆਹ ਮੂਹਰੇ ਬਾਹਰਲੇ ਪਾਸੇ ਦੀ ਪਾਣੀ ਪੈਂਦਾ, ਕਿ ਬਾਹਰਲੇ ਪਾਸੇ ਦੀ ਪੱਠੇ ਦਾਣਾ ਜੋ ਕੁਛ ਕਰਨਾ ਇੱਧਰ ਬਾਹਰਲੇ ਪਾਸੇ ਦੀ ਹੋ ਜਾਂਦਾ ਤੇ ਵਿੱਚੇ ਪਾਣੀ ਵਾਲੀ ਖੇਲ ਬਣਾਈ ਆ। ਪਰ ਬਾਈ ਹਰੀਆਂ ਦੇ ਵੀ ਇਹ ਪਾਣੀ ਵਾਲੀ ਖੇਲ ਆ ਜਿਹੜੀ, ਇਹ ਵਿੱਚ ਨਹੀਂ ਤੁਸੀਂ ਬਣਾਉਣੀ, ਕਿਉਂਕਿ ਇਹਦੇ 'ਚ ਪੱਠੇ ਖਾਂਦੀਆਂ, ਠੀਕ ਆ, ਪੱਠੇ ਖਾ ਕੇ ਵਿੱਚ ਹੀ ਮੂੰਹ ਪਾ ਦਿੰਦੀਆਂ ਜਾਂ ਰੁੱਗ ਭਰ ਕੇ ਇਹਦੇ ਉੱਤੇ ਕਰ ਦਿੰਦੀਆਂ ਤੇ ਪਾਣੀ ਦੇ ਵਿੱਚ ਸਾਰਾ ਚਾਰ ਤੂੜੀ ਪੈ ਕੇ ਤੇ ਇਹ ਮੁੜ ਕੇ ਉਹ ਸਾਰਾ ਪਾਣੀ ਗੰਧਲਾ ਹੋ ਜਾਂਦਾ। ਇੱਧਰਲੇ ਪਾਸੇ ਦੀ ਵਿਖਾ ਦਿਓ ਬਈ। ਤੇ ਇੱਕ ਦੂਸਰੀ ਗੱਲ ਇਹ ਆ ਵੀ ਆਹ ਜਿਹੜੀ ਚੀਜ਼ ਆ ਇਹ ਥੋੜ੍ਹੀ ਲਾਈ ਆ, ਜਿਹੜੇ ਇਹ ਪੈਪ ਲਾਏ ਆ ਨਾ, ਇਹ ਮਤਲਬ ਪਤਲੇ ਆ, ਇਹ 1.25 ਇੰਚੀ ਦਾ ਪੈਪ ਆ। ਇਹ ਘੱਟੋ ਘੱਟ 3 ਇੰਚੀ ਹੋਵੇ, ਹੋ ਸਕਦਾ ਡਿਲੀਵਰੀ ਲੱਗ ਜੇ ਤਾਂ ਜਿਹੜੀ ਆਪਣੀ ਮੋਟਰ ਵਾਲੀ ਹੁੰਦੀ ਆ 3 ਇੰਚੀ, ਉਹ ਲੱਗ ਜਾਵੇ। ਠੀਕ ਆ, ਇਹ ਪੋਰਸ਼ਨ ਆ ਬਾਈ ਹਰਿਆਂ ਦਾ। ਇੱਧਰਲੇ ਪਾਸੇ ਆਪਦੇ ਬਾਹਰਲੇ ਪਾਸੇ ਦੀ ਪੱਠੇ ਪਾਉਣੇ, ਇੱਧਰਲੇ ਪਾਸੇ ਬੰਨ੍ਹ ਦੇਣੇ ਆ। ਆਹ ਹੋਊ ਬਾਈ ਕਿੰਨਾ, 1.5 ਤੋਂ 1.75? ਹਾਂ, 1.5 ਫੁੱਟ ਦਾ। ਇਹ ਆ ਵੀ ਸਿੰਗ ਸੁੰਗ ਨਾ ਵਿੱਚ ਫਸਣ। ਤੇ ਬਾਕੀ ਇਹ ਆਹ ਸੈਟਅਪ ਆ ਜਿਹੜਾ ਤੁਹਾਨੂੰ ਵਿਖਾਇਆ ਵਾ। ਬਾਕੀ ਹੁਣ ਕਿੱਦਾਂ ਦੀ ਲੱਗੀ ਤੁਹਾਨੂੰ ਵੀਡੀਓ ਬਾਈ ਸਾਨੂੰ ਦੱਸ ਦਿਓ। ਅਸੀਂ ਪਹਿਲੀ ਵਾਰੀ ਵੀਡੀਓ ਜਾਣੀ ਐਂ ਬਣਾਈ ਆ, ਤੇ ਬਾਕੀ ਆਪਾਂ ਇੰਟਰਵਿਊ ਵੀ ਲਿਆ ਕਰਾਂਗੇ ਬੰਦਿਆਂ ਦੀ, ਤੇ ਉਹ ਹਜੇ ਬੰਦਾ ਆਪਣਾ ਤਿਆਰ ਨਹੀਂ ਸੀਗਾ ਵੀਡੀਓ ਵਾਸਤੇ। ਤੇ ਕੋਈ ਨਾ ਬਾਈ, ਆਪਣੇ ਹੋਰ ਵੀਡੀਓ ਵੇਖਣ ਵਾਸਤੇ ਆਪਣੇ ਨਾਲ ਜੁੜੇ ਰਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਦੱਸਿਓ ਕਿੱਦਾਂ ਦੀ ਲੱਗੀ ਵੀਡੀਓ। ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ, ਸਤਿ ਸ੍ਰੀ ਅਕਾਲ।